ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਤੁਹਾਡਾ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਇਹ ਜਿਹੜੀ ਵੀਡੀਓ ਹੈ ਜੀ, ਅੱਜ ਦੀ ਜਿਹੜੀ ਵੀਡੀਓ ਛੋਟੀ ਬਣਾਈ ਜਾ ਰਹੀ ਹੈ ਤੇ ਜਿਹੜੀ ਤੁਹਾਨੂੰ ਕੱਲ੍ਹ ਨੂੰ ਵੀਡੀਓ ਮਿਲੇਗੀ ਉਹ ਤੁਹਾਨੂੰ ਵੱਡੀ ਵੀਡੀਓ ਮਿਲੇਗੀ। ਤੇ ਛੋਟੀ ਵੀਡੀਓ ਵਿੱਚ ਸਿਰਫ ਜਿਹੜਾ ਆਪਾਂ CITTADINANZA ਦੇ ਬਾਰੇ ਹੀ ਗੱਲ ਕਰਨੀ ਹੈ। ਜੇ ਤੁਸੀਂ ਇਟਲੀ ਦੇ ਵਿੱਚ ਰਹਿੰਦੇ ਹੋ ਤੇ ਜਿਹੜਾ ਚੈਨਲ ਹੈ ਜੀ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜਰੂਰ ਕਰਿਓ। ਗੱਲ ਕਰਦੇ ਹਾਂ ਜੀ ਆਪਣੇ ਵੀਡੀਓ ਦੇ ਉੱਪਰ। ਜੇ ਤੁਸੀਂ ਇਟਲੀ ਦੇ ਵਿੱਚ ਰਹਿੰਦੇ ਹੋ ਤੇ ਜਿਹੜੀ ਵੀਡੀਓ ਹੈ ਜੀ ਤੁਹਾਡੇ ਵਾਸਤੇ ਸੁਣਨੀ ਬਹੁਤ ਜ਼ਰੂਰੀ ਹੈ। ਹੁਣ ਬਹੁਤੇ ਕੇਸਾਂ ਦੇ ਵਿੱਚ ਦੇਖਿਆ ਗਿਆ ਕਿ ਸਾਡੇ ਬਹੁਤ ਸਾਰੇ ਜਿਹੜੇ ਵੀਰ ਹਨ, ਉਹਨਾਂ ਨੂੰ ਕਈਆਂ ਨੂੰ ਇੱਥੇ ਇਟਲੀ ਦੇ ਵਿੱਚ ਰਹਿੰਦਿਆਂ ਪੰਦਰਾਂ ਸਾਲ ਹੋ ਚੁੱਕੇ ਹਨ ਅਤੇ ਕਈਆਂ ਨੂੰ ਵੀਹ ਸਾਲ। ਜਦੋਂ ਆਪਾਂ ਉਹਨਾਂ ਦੇ ਕੋਲੋਂ ਪੁੱਛਦੇ ਹਾਂ ਕਿ ਤੁਸੀਂ ਜਿਹੜੀ CITTADINANZA apply ਕਰ ਲਈ ਹੈ, ਤਾਂ ਅੱਗਿਓਂ ਜਵਾਬ ਮਿਲਦਾ ਹੈ ਕਿ ਨਹੀਂ, ਉਹਨਾਂ ਨੇ ਅਜੇ ਤੱਕ CITTADINANZA ਵੀ ਅਪਲਾਈ ਨਹੀਂ ਕੀਤੀ। ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਜੇ ਤੁਸੀਂ ਅੱਜ ਇਟਲੀ ਦੇ ਵਿੱਚ ਰਹਿੰਦੇ ਹੋ ਅਤੇ ਕੱਲ੍ਹ ਨੂੰ ਮੰਨ ਲਓ ਤੁਹਾਡਾ ਮਨ ਕਰਦਾ ਹੈ ਕਿ ਜਿਹੜੀ ਇਟਲੀ ਹੈ ਜੀ ਤੁਹਾਨੂੰ ਚੰਗੀ ਨਹੀਂ ਲੱਗਦੀ, ਤੁਸੀਂ ਵਾਪਸ ਜਾਣਾ ਚਾਹੁੰਦੇ ਹੋ, ਫਿਰ ਤੁਸੀਂ ਵਾਪਸ ਇੰਡੀਆ ਚਲੇ ਜਾਂਦੇ ਹੋ ਅਤੇ ਫਿਰ ਜਾ ਕੇ ਸਾਲ ਛੇ ਮਹੀਨੇ ਬਾਅਦ ਤੁਹਾਡਾ ਮਨ ਕਰਦਾ ਹੈ ਕਿ ਇੰਡੀਆ ਦੇ ਵਿੱਚ ਤਾਂ ਪੈਸੇ ਜਿਹੜੇ ਹਨ ਜੀ ਪੂਰੇ ਨਹੀਂ ਹੋ ਰਹੇ ਜਾਂ ਜਿਹੜੇ ਖਰਚੇ ਨਹੀਂ ਚੱਲ ਰਹੇ, ਦੁਬਾਰਾ ਇਟਲੀ ਜਾਣਾ ਚਾਹੀਦਾ ਹੈ। ਅਤੇ ਉਸ ਟਾਈਮ ਹੋ ਸਕਦਾ ਕਿ ਤੁਹਾਡੇ ਕੋਲ ਡਾਕੂਮੈਂਟ ਵਾਪਸ ਆਉਣ ਦੇ ਵਾਸਤੇ ਹੋਣ ਜਾਂ ਹੋ ਸਕਦਾ ਕਿ ਡਾਕੂਮੈਂਟ ਨਾ ਵੀ ਹੋਣ। ਹੁਣ ਜਿਹੜੀ ਇਸ ਚੀਜ਼ ਦੀ ਸਮੱਸਿਆ ਕਿਵੇਂ ਦੂਰ ਕੀਤੀ ਜਾਵੇ, ਇਹਦੇ ਵਾਸਤੇ ਜਿਹੜਾ ਇੱਕੋ ਇੱਕ ਰਸਤਾ ਹੈ, ਉਹ ਰਸਤਾ ਇਹ ਹੈ ਕਿ ਜੇ ਤੁਸੀਂ ਕਾਰਤਾ ਜਿਹੜੀ ਹੈ ਜੀ ਕਾਰਤਾ ਦੀ ਇਡੈਂਟੀਟਾ ਇਟਲੀ ਦੇ ਵਿੱਚ ਬਣਾਈ ਹੈ, ਜਿਸ ਟਾਈਮ ਤੋਂ ਤੁਸੀਂ ਕਾਰਤਾ ਦੀ ਇਡੈਂਟੀਟਾ ਪਹਿਲੀ ਵਾਰ ਇਟਲੀ ਦੇ ਵਿੱਚ ਬਣਾਈ ਹੈ, ਰੈਜ਼ੀਡੈਂਸ ਤੁਹਾਡਾ ਜਿਹੜਾ ਕੰਟੀਨਿਊ ਚੱਲ ਰਿਹਾ ਹੈ, ਤੁਸੀਂ ਆਪਣੇ ਦਸ ਸਾਲ ਜਿਹੜੇ ਹਨ ਜੀ ਉਹਨਾਂ ਦੀ ਕੈਲਕੂਲੇਸ਼ਨ ਕਰੋ ਕਿ ਕਦੋਂ ਤੁਹਾਡੇ ਦਸ ਸਾਲ ਪੂਰੇ ਹੋ ਰਹੇ ਹਨ। ਉਸ ਤੋਂ ਬਾਅਦ ਤੁਸੀਂ ਕੈਲਕੂਲੇਸ਼ਨ ਕਰਕੇ ਦੇਖ ਲੈਣਾ ਕਿ ਕਿਹੜੇ ਸੰਨ ਦੇ ਵਿੱਚ ਡਾਕੂਮੈਂਟ ਤੁਹਾਡੇ ਜਿਹੜੇ ਹਨ ਜੀ ਦਸ ਸਾਲ ਦੀ, ਮਤਲਬ ਕਿ ਦਸ ਸਾਲ ਦਾ ਜਿਹੜਾ ਸ਼ੋਅ ਕਰ ਰਹੇ ਹਨ ਕਿ ਦਸ ਸਾਲ ਤੁਹਾਡਾ ਰੈਜ਼ੀਡੈਂਸ ਹੋ ਚੁੱਕਾ ਹੈ। ਉਸ ਤੋਂ ਬਾਅਦ ਤੁਸੀਂ ਅਗਲਾ ਕੰਮ ਇਹ ਕਰਨਾ ਹੈ ਕਿ ਜਿਹੜਾ ਪੇਪਰ ਹੈ ਏ ਟੂ ਦਾ, ਉਹ ਪੇਪਰ ਜਿਹੜਾ ਹਰ ਹਾਲਤ ਦੇ ਵਿੱਚ ਦੇਣਾ ਹੈ। ਜੇ ਤੁਸੀਂ ਕਾਰਤਾ ਦੀ ਸਜੋਰਨੋ ਨਹੀਂ ਲਈ ਹੋਈ, ਜੇ ਤੁਹਾਡੇ ਕੋਲ ਆਲਰੇਡੀ ਜਿਹੜੀ ਕਾਰਤਾ ਦੀ ਸਜੋਰਨੋ ਹੈ ਤਾਂ ਫਿਰ ਤੁਹਾਨੂੰ ਪੇਪਰ ਦੇਣ ਦੀ ਕੋਈ ਵੀ ਲੋੜ ਨਹੀਂ ਹੈ। ਤੁਸੀਂ CITTADINANZA ਜਿਹੜੀ ਹੈ ਜੀ ਅਪਲਾਈ ਕਰਨੀ ਹੈ। ਉਹਦੇ ਵਾਸਤੇ ਤੁਹਾਡੇ ਕੋਲ ਪਿਛਲੇ ਤਿੰਨ ਸਾਲ ਦੇ ਕੁੱਦ ਹੋਣੇ ਚਾਹੀਦੇ ਹਨ ਜਾਂ ਮੋਦੈਲੋ ਸੇਤੇ ਤਰੇਂਤਾ ਜਿਹੜਾ ਹੋਣਾ ਚਾਹੀਦਾ ਹੈ। ਆਮਦਨ ਜਿਹੜੀ ਹੈ ਜੀ ਕੋਈ ਜ਼ਿਆਦਾ ਨਹੀਂ ਚਾਹੀਦੀ, ਸਿਰਫ ਜਿਹੜਾ ਹੈ ਜੀ ਅੱਠ ਹਜ਼ਾਰ ਦੋ ਸੌ ਤਰੇਹਠ ਯੂਰੋ ਅਤੇ ਇਕੱਤੀ ਸੈਂਟ ਦੀ ਜਿਹੜੀ ਰੇਟ ਤੁਹਾਨੂੰ ਚਾਹੀਦੀ ਹੈ ਜੇ ਤੁਸੀਂ ਸਿਰਫ ਜਿਹੜੀ ਆਪਣੀ CITTADINANZA apply ਕਰਨੀ ਹੈ। ਇਹਦੇ ਵਾਸਤੇ ਬਾਕੀ ਅਪਲਾਈ ਕਰਨ ਦੇ ਵਾਸਤੇ ਜਿਹੜਾ ਢਾਈ ਸੌ ਯੂਰੋ ਜਿਹੜਾ ਹੈ ਜੀ ਫੀਸ ਅੰਦਰ ਜਮ੍ਹਾਂ ਹੁੰਦੀ ਹੈ ਜਿਹੜੀ ਸਰਕਾਰ ਨੂੰ ਜਾਂਦੀ ਹੈ, ਸੋਲਾਂ ਯੂਰੋ ਦੀ ਮਾਰਕਾ ਦੀ ਬੋਲੋ ਜਿਹੜੀ ਕਿ ਔਨਲਾਈਨ ਹੈ, ਅਤੇ ਉਸ ਤੋਂ ਬਾਅਦ ਜਿਹੜੇ ਸੱਤਰ ਯੂਰੋ ਜਾਂ ਪੰਜਾਹ ਯੂਰੋ ਕੋਈ ਲੈਂਦਾ ਹੈ, ਕੋਈ ਅੱਸੀ ਯੂਰੋ ਲੈਂਦਾ ਹੈ, ਉਹ ਜਿਹਨਾਂ ਕੋਲੋਂ ਤੁਸੀਂ ਫਿਲ ਕਰਵਾਉਂਦੇ ਹੋ ਜਿਹੜੇ ਉਹਨਾਂ ਨੇ ਫੀਸ ਲੈਣੀ ਹੁੰਦੀ ਹੈ। ਟੋਟਲ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਢੇ ਕੁ ਤਿੰਨ ਸੌ ਯੂਰੋ ਵਿੱਚ ਜਿਹੜੀ ਹੈ CITTADINANZA ਤੁਹਾਡੀ ਅਪਲਾਈ ਹੋ ਜਾਂਦੀ ਹੈ। ਜਿਵੇਂ CITTADINANZA apply ਹੁੰਦੀ, ਉਸ ਤੋਂ ਬਾਅਦ ਤੁਹਾਨੂੰ ਦਸ ਪੰਦਰਾਂ ਦਿਨ ਦੇ ਵਿੱਚ ਜਿਹੜਾ ਕਾਪਾ ਦੀ ਆ ਜਾਂਦਾ ਹੈ ਈਮੇਲ ਦੇ ਥਰੂ। ਜਦੋਂ ਇੱਕ ਵਾਰ ਕਾਪਾ ਦੀ ਆ ਗਿਆ ਅਤੇ ਉਸ ਤੋਂ ਬਾਅਦ ਕੀ ਹੈ ਕਿ ਤੁਸੀਂ ਜਿਹੜੇ ਬਿਲਕੁਲ ਫ੍ਰੀ ਹੋ ਅਤੇ ਹੌਲੀ ਹੌਲੀ ਤੁਸੀਂ ਆਪਣਾ ਕੰਮ ਜਿਹੜਾ ਹੈ ਜੀ ਉਹ ਕਰ ਰਹੇ ਹੋ ਅਤੇ CITTADINANZA ਜਿਹੜੀ ਆਪਣੇ ਹਿਸਾਬ ਦੇ ਨਾਲ ਤੁਹਾਡੀ ਬਣ ਰਹੀ ਹੈ।
ਜਿਸ ਟਾਈਮ ਤੁਹਾਡਾ decreto ਦੋਵਾਂ ਸਾਲਾਂ ਬਾਅਦ ਜਾਂ ਢਾਈ ਸਾਲਾਂ ਬਾਅਦ ਜਿਹੜਾ ਆ ਜਾਂਦਾ, ਤੇ ਉਸ ਟਾਈਮ ਤੁਸੀਂ ਕੀ ਕਰਨਾ ਹੈ ਕਿ CITTADINANZA ਤੁਸੀਂ ਲੈਣੀ ਹੈ। ਉਸ ਤੋਂ ਜਿਹੜਾ ਸਭ ਤੋਂ ਵੱਡਾ ਤੁਹਾਨੂੰ ਫਾਇਦਾ ਕੀ ਹੁੰਦਾ ਹੈ, ਉਹ ਇਹੀ ਹੁੰਦਾ ਹੈ ਕਿ ਤੁਸੀਂ ਜਦੋਂ ਮਰਜ਼ੀ ਇੰਡੀਆ ਦੇ ਵਿੱਚ ਜਾ ਸਕਦੇ ਹੋ। ਇੱਥੋਂ ਤੁਸੀਂ ਜਿਹੜਾ ਓ ਸੀ I card ਬਣਵਾ ਲੈਣਾ ਹੈ, ਜਿੰਨਾ ਟਾਈਮ ਮਰਜ਼ੀ ਜਾ ਕੇ ਤੁਸੀਂ ਉੱਥੇ ਰਹਿ ਸਕਦੇ ਹੋ। ਤੁਸੀਂ ਜਿਹੜੇ ਨਾਗਰਿਕ Italian ਬਣ ਚੁੱਕੇ ਹੋ। ਜੇ ਤੁਹਾਡਾ ਦੋ ਚਾਰ ਸਾਲ ਇੰਡੀਆ ਦੇ ਵਿੱਚ ਰਹਿ ਕੇ ਵੀ ਕੰਮ ਸੈੱਟ ਨਹੀਂ ਆ ਰਿਹਾ, ਤੁਸੀਂ ਵਾਪਸ ਜਿਹੜਾ ਹੈ ਜੀ ਇਟਲੀ ਦੇ ਵਿੱਚ ਵਾਪਸ ਆ ਸਕਦੇ ਹੋ, ਕਿਉਂਕਿ ਤੁਹਾਡਾ ਜਿਹੜਾ ਦੇਸ਼ ਇਹ ਬਣ ਜਾਂਦਾ ਹੈ। ਸੋ CITTADINANZA ਲੈਣ ਦਾ ਜਿਹੜਾ ਕੋਈ ਵੀ ਘਾਟਾ ਨਹੀਂ ਹੈ, ਫਾਇਦਾ ਹੀ ਫਾਇਦਾ ਹੈ। ਬਾਕੀ ਜਿਹੜੀ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਜਰੂਰ ਯਾਦ ਰੱਖਣਾ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਕਿਉਂਕਿ ਇਸ ਚੈਨਲ ਦੇ ਉੱਤੇ ਤੁਹਾਨੂੰ ਜਿਹੜੀਆਂ ਵੀਡੀਓ ਜਾਂ ਜਾਣਕਾਰੀਆਂ ਇਹੋ ਜਿਹੀਆਂ ਮਿਲਦੀਆਂ ਹਨ ਜਿਹੜੀਆਂ ਕਿ ਤੁਹਾਡੇ ਵਾਸਤੇ ਬਾਕਾਇਦਾ ਕੰਮ ਦੀਆਂ ਹੁੰਦੀਆਂ ਹਨ। ਵੀਡੀਓ ਦੇਖੀ, ਧੰਨਵਾਦ ਜੀ।